ਅੱਜ ਦੀ ਵੀਡੀਓ ਲੱਗੇ ਆਂ ਬਣਾਉਣ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਪਸ਼ੂ ਦਿਖਾਉਣੇ ਆ, ਦੋ ਬਿਲਕੁਲ ਤਾਜ਼ੀਆਂ ਸੂਈਆਂ ਤੇ ਇੱਕ ਗੱਭਣ ਤਿਆਰ ਝੋਟੀ। ਆਪਾਂ ਪਹੁੰਚੇ ਆ ਭਾਜੀ ਬਗੀਚੇ ਸਿੰਘ ਹੋਣਾਂ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਬਸ ਵਧੀਆ ਵਧੀਆ।
ਵਧੀਆ ਚਾਹੀਦਾ। ਸਤਿ ਸ਼੍ਰੀ ਅਕਾਲ ਬਗੀਚੇ ਭਾਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ।
ਵਧੀਆ ਚਾਹੀਦਾ।
ਕਰੋ ਮਨਜੋਤ ਨਾਲ ਗੱਲਬਾਤ।
ਹੋਰ ਮਨਜੋਤ ਵੀਰ?
ਬਸ ਵਧੀਆ ਵਧੀਆ।
ਵਧੀਆ ਹੀ ਚਾਹੀਦਾ ਜੀ। ਬੜੇ ਚਿਰ ਬਾਅਦ ਆਇਆ ਵੀਡੀਓ 'ਚ।
ਹਾਂ,
ਹਾਂਜੀ।
ਗੁੱਡੀਆਂ ਵਾਲੇ ਜ਼ਿਆਦਾ ਜੀ।
ਅੱਛਾ ਜੀ, ਗੁੱਡੀਆਂ ਉਡਾਉਂਦਾ ਰਹਿੰਦਾ।
ਹਾਂਜੀ, ਗੱਟੂ ਮੰਗਾ ਲਏ ਦੋ।
ਠੀਕ ਆ।
ਹਾਂਜੀ।
ਤੇ ਹੋਰ ਮਨਜੋਤ ਵੀਰ?
ਬਸ ਵਧੀਆ।
ਤੇ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮਨਜੋਤ ਸਿੰਘ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
90417 96783।
ਠੀਕ ਹੈ ਜੀ। ਤੇ ਅੱਜ ਲੋਹੜੀ ਦੀਆਂ ਆਫਰਾਂ ਲਾਉਣੀਆਂ ਫਿਰ?
ਹਾਂਜੀ।
ਹਾਂਜੀ ਹਾਂਜੀ, ਬਿਲਕੁਲ ਭਾਈ।
ਠੀਕ ਹੈ, ਲਓ ਜੀ, ਲੋਹੜੀ ਦੀਆਂ ਆਫਰਾਂ ਲਾਉਣੀਆਂ ਵਾ।
ਹਲੇ
ਤੇ ਬਾਈ ਕਿੱਥੋਂ ਕਰੀਏ ਸਟਾਰਟ ਭਾਜੀ?
ਵੈੜ ਤੋਂ ਕਰ ਲਓ।
ਵੈੜ ਤੋਂ ਕਰਨੀ।
ਠੀਕ ਆ, ਮਨਜੋਤ ਵੀਰ ਦੱਸਿਓ ਵੈੜ ਦੇ ਬਾਰੇ, ਕਿੰਨਾ ਟਾਈਮ ਹੋ ਗਿਆ?
ਆਹ ਸੂਈ ਜੇ।
15 ਕੁ ਦਿਨ ਹੋ ਗਏ ਭਾਜੀ।
ਠੀਕ ਹੈ ਜੀ, 15 ਕੁ ਦਿਨ ਦੇ ਜੀ।
ਆ ਬੱਚਾ ਜੇ, ਹਾਂ, ਇਹ ਬੱਚਾ ਜੇ ਭਾਜੀ।
ਵੱਛੀ ਕਿ ਵੱਛਾ ਜੀ? ਠੀਕ ਹੈ ਜੀ, ਮੇਲ ਕਾਫ ਜੀ ਪਿੱਛੇ ਆ ਗਿਆ।
ਹਾਂਜੀ,
ਤੇ ਦੁੱਧ ਮਨਜੋਤ ਵੀਰ?
ਦੁੱਧ ਦੇ ਥੱਲੇ ਹੈਗਾ 11 12 ਕਿਲੋ।
12 ਕਿਲੋ ਲੀਟਰ ਵਾਲਾ ਵੀਰ ਜੀ ਹੋਊਗਾ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ
ਲਓ ਜੀ, 12 ਲੀਟਰ ਜਿਹੜਾ ਲੀਟਰ ਵਾਲਾ ਬਿਲਕੁਲ ਤਿਆਰ ਆ।
ਹਾਂ, ਰਾਜੂ ਵੀਰ ਖੋਲ ਕੇ ਵਿਖਾ ਲੈ।
ਤੇ ਸੂਆ ਭਾਜੀ?
ਸੂਆ ਦੂਜਾ ਵੀਰ ਜੀ, ਪਿਓਰ ਜਰਸੀ ਵੈੜ ਆ।
ਠੀਕ ਹੈ ਜੀ, ਸੂਆ ਦੂਸਰਾ।
ਹਾਂਜੀ, ਤੇ ਠੰਡੀ ਸੀ।
ਠੀਕ ਹੈ ਜੀ।
ਹਾਂਜੀ, ਇਹ ਆ ਵੀ ਵੀਰ ਦੀ ਸਾਂਭ ਘੱਟ ਹੀ ਵੀਰ ਕੋਲ ਲਿਆਂਦੀ ਆ।
ਅੱਛਾ ਜੀ,
ਦੁੱਧ 14 15 14 15 ਕਿਲੋ ਦੇਈ ਜਾਓ, ਕੋਈ ਵੀ ਸਾਂਭ ਕਰੂਗਾ।
ਠੀਕ ਹੈ, ਠੀਕ ਹੈ। ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ।
ਬਾਕੀ ਥਣ ਵੀ ਆੜਣਾ ਕੱਢਦੀ ਪਸਮ ਕੇ।
ਠੀਕ ਹੈ ਜੀ, ਪਿਓਰ ਜਰਸੀ ਆ ਗਈ ਜੇ, ਬਦਾਮੀ ਕਲਰ ਤੇ 14 ਤੋਂ ਪਲੱਸ ਜਿਹੜਾ ਦੁੱਧ ਕੱਢੂਗੀ ਕਰਮ ਵਾਲੀ। ਲਓ ਜੀ, ਚੱਡਾ ਚੁੱਡਾ ਤੁਸੀਂ ਵੇਖ ਸਕਦੇ ਜੇ, ਬਹੁਤ ਹੀ ਚੰਗਾ ਵਾ। ਤੇ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਐਨ ਕੱਲਾ ਕੱਲਾ ਲੱਗਾ ਪਿਆ ਵਾ। ਤੇ ਚਲੋ ਕੋਈ ਸਾਂਭ ਵਾਲਾ ਭਰਾ ਲੈ ਕੇ ਤੇ ਦੁੱਧ ਚੰਗਾ ਕੱਢੀ ਜਾਣਾ ਵਾ। ਉਹੋ ਜਿਹੇ ਘਰੋਂ ਆਈ ਆ ਥੋੜੀ ਜੀ, ਵੇਖ ਸਕਦੇ ਜੇ। ਬਾਕੀ ਚੰਗੀ ਆ ਕਰਮ ਵਾਲੀ, ਕੱਦ ਕੁੱਦ ਚੰਗਾ ਆ ਗਿਆ ਵਾ। ਚੱਡਾ ਓਨਾ ਹੀ ਅੱਗੇ ਨੂੰ ਤੇ ਓਨਾ ਹੀ ਪਿੱਛੇ ਨੂੰ ਬਣਿਆ ਪਿਆ। ਲਓ ਜੀ, ਬਾਕੀ ਪੁੱਛਦੇ ਆ ਵੀਰ ਨੂੰ ਵੀ ਕੀ ਰੇਟ ਕਰਨਾ, ਕੀ ਮੁੱਲ ਕਰਨਾ ਮਨਜੋਤ ਵੀਰ?
ਇਹਦਾ ਮੁੱਲ 40,000 ਜੀ।
ਅੱਛਾ ਜੀ, ਲਾਈਏ ਆਫਰ ਫਿਰ?
ਹਾਂਜੀ। 38,000 ਦੀ ਦੇ ਦਾਂਗੇ।
ਨਹੀਂ, ਹੋਰ ਕਰ ਦਈਏ।
36,000 ਦੀ ਲਾਸਟ
ਹਾਂ ਨਾ ਵੀਰ ਜੀ, 36 ਦੀ ਦੇ ਦਾਂਗੇ।
ਠੀਕ ਹੈ, ਲਓ ਜੀ, 36,000 ਦੀ ਤੇ 14 ਤੋਂ ਪਲੱਸ ਜਿਹੜਾ ਦੁੱਧ ਕੱਢੂਗੀ।
ਵੈੜ ਬਹੁਤ ਚੰਗੀ ਆ, ਚਾਰੂ ਚੁਰੂ ਬੜੀ। ਵੇਖੋ ਵੱਛੀ, ਥਣ ਭਾਂਡਾ ਵੇਖੋ ਵੱਛੀ ਦਾ।
ਠੀਕ ਹੈ, ਠੀਕ ਹੈ। ਲਓ ਜੀ, ਚੱਡਾ ਚੁੱਡਾ ਤੁਸੀਂ ਵੇਖ ਸਕਦੇ ਜਿਹਦੇ ਥਣ ਵੀ ਕੱਲਾ ਕੱਲਾ ਲੱਗਾ ਵਾ।
ਆ ਵੇਖੋ, ਥਣ ਐਣਾ ਕੱਢਦੀ ਪਸਮ ਕੇ ਵੀਰ ਜੀ।
ਠੀਕ ਹੈ ਭਾਜੀ, ਠੀਕ ਜੀ।
ਹਾਂਜੀ ਹਾਂਜੀ,
ਤੇ ਦੂਜੇ ਨੰਬਰ ਤੇ ਝੋਟੀ ਭਾਜੀ?
ਇਹ ਦੂਜਾ ਸੂਆ ਵੀਰ ਜੀ ਝੋਟੀ ਜੇ, ਤੇ ਬੜੇ ਰਿਕਾਰਡ ਵਾਲੀ ਝੋਟੀ ਆ।
ਅੱਛਾ ਜੀ,
ਐ ਨੂੰ ਕੱਟ ਕਰ ਮੜੀ ਐ ਨੂੰ ਵਿਖਾਉਣਾ ਤੁਹਾਨੂੰ।
ਠੀਕ ਹੈ, ਠੀਕ ਹੈ। ਲਓ ਜੀ, ਰਿੰਗ ਸਿੰਗ ਕਹਿ ਸਕਦੇ ਆਪਾਂ।
ਤੇ ਵੀਰ ਜੀ ਇਹ ਦੁੱਧ 14 ਕਿਲੋ ਝੋਟੀ ਨੇ ਪਹਿਲੇ ਸੂਏ ਦਿੱਤਾ ਸੀ, ਤੇ ਦੂਜਾ ਸੂਆ ਚੱਡਾ ਵਿਖਾਓ, ਹਜੇ ਹੱਥਾਂ ਦੇ ਸਾਹਮਣੇ ਝੋਟੀ ਲੈ ਗਈ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਵੇਖੋ,
ਲਓ ਜੀ, ਚੱਡਾ ਵੇਖ ਸਕਦੇ ਜੀ, ਐਨ ਐਚ ਐਫ ਗਾਂ ਵਰਗਾ ਬਣਿਆ ਪਿਆ ਵਾ।
ਓਨੀ ਉੱਤੋਂ ਤੇ ਓਨੀ ਥੱਲੇ ਸਿੰਗੀ ਵੇਖੋ ਝੋਟੀ ਨੂੰ ਲੱਗੀ।
ਲਓ ਜੀ, ਨਿੱਘਾ ਨਿੱਘਾ ਜਿਹਾ ਸਿੰਗ, ਰਿੰਗ ਸਿੰਗ ਹੀ ਆਪਾਂ ਕਹਿ ਸਕਦੇ ਹਾਂ।
ਰਾਜੂ ਵੀ ਤੋੜ ਕੇ ਵਿਖਾ। ਜੱਗੇ ਭਾਜੀ, 14 ਕਿਲੋ ਹੀ ਲੀਟਰ ਦਾ ਦੁੱਧ ਦਾ ਕੰਡੇ ਦਾ ਧਰ ਕੇ ਪਹਿਲੇ ਸੂਏ
ਦੂਜਾ ਸੂਆ। ਹਾਂਜੀ ਭਾਜੀ, ਪਹਿਲੇ ਸੂਏ।
ਪਹਿਲੇ
ਝੋਟੀ।
ਠੀਕ ਹੈ, ਤੇ ਐਤਕੀ ਫਿਰ ਕਿੰਨਾ ਭਰੂਗੀ?
ਇਹ ਵੀ ਜੀ ਐ ਕਿ ਬਾਬਾ ਬੁੱਢਾ ਸਾਹਿਬ ਕਿਰਪਾ ਕਰੇ 15 ਤੋਂ ਪਲੱਸ ਹੀ ਜਾਣੀ ਆ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਪਹਿਲਣ ਦਾ ਜਿਹੜਾ ਮਿਲਕ ਰਿਕਾਰਡ ਬਹੁਤ ਹੀ ਚੰਗਾ ਆ ਗਿਆ ਵਾ।
ਹਾਂ
ਜੈਡ ਬਲੈਕ, ਪੂਛ ਤੱਕ ਜਿਹੜੇ ਵਾਲ ਕਾਲੇ ਆ।
ਹਾਂਜੀ, ਇਹ ਉਧਰੋਂ ਝੋਟੀ ਆਈ, ਮੰਨ ਲਓ ਪਿਛਲੇ ਸੂਏ ਗੱਭਣ ਝੋਟੀ ਵੀਰ ਹੋਣਾ ਲਿਆਂਦੀ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ, ਰਿੰਗ ਸਿੰਗ ਲੱਗਾ ਪਿਆ ਤੇ ਕੱਦ ਵੀ ਜਿਹੜਾ ਬਹੁਤ ਹੀ ਚੰਗਾ ਵਾ।
ਤੇ ਥਣ ਭਾਂਡਾ ਵੇਖੋ ਝੋਟੀ, ਹਜੇ ਹਜੇ ਕੱਖ ਵੀ ਨਹੀਂ, ਅੱਧਾ ਵੀ ਨਹੀਂ ਥਣ ਭਾਂਡਾ ਬਣਾਇਆ।
ਅੱਛਾ ਜੀ,
ਸੂਣ ਤੱਕ ਤਾਂ ਖੱਬੇ ਲਾ ਦਿੰਦੀ ਹੁੰਦੀ।
ਇਹ ਕਿੰਨਾ ਟਾਈਮ ਲਾ ਜੂਗੀ ਤੁਹਾਡੇ ਹਿਸਾਬ ਨਾਲ?
ਹਫਤਾ ਲੈ ਜੂ ਭਾਜੀ।
ਠੀਕ ਹੈ। ਲਓ ਜੀ, ਹਫ਼ਤੇ ਕੁ ਦੇ ਆਸ-ਪਾਸ ਅਜੇ ਟਾਈਮ ਖੜਦੀ ਕਰਮ ਵਾਲੀ।
ਭੁਲਾ ਭੁਲਾ ਪਈਆਂ, ਇੱਕ ਪਾਸੇ ਪੈ ਗਈਆਂ ਜੀ।
ਠੀਕ ਹੈ, ਠੀਕ ਹੈ ਜੀ। ਤੇ ਥਣ ਜਿਹੜਾ ਐਨ ਗਿੱਠ ਗਿੱਠ ਤੇ ਲੱਗਾ ਪਿਆ ਵਾ, ਚੌਵਾਂ ਨੁੱਕਰਾਂ ਤੇ ਐਨ ਪੀੜ੍ਹੀ ਦੇ ਪਾ ਵਰਗਾ ਥਣ ਆ। ਵੇਖ ਸਕਦੇ ਤੁਸੀਂ face quality, pure Z black Murrah ਨਸਲ ਦੀ ਝੋਟੀ ਆ, ਕੋਈ ਆਮ ਨਾ ਸਮਝੇ ਭਰਾ। ਉਨੀ ਅੱਗੇ ਨੂੰ ਤੇ ਉਨੀ ਪਿੱਛੇ ਨੂੰ। ਅਜੇ ਹਫ਼ਤੇ ਕੁ ਦੇ ਆਸ-ਪਾਸ ਜਿਹੜਾ ਟਾਈਮ ਖੜਦੀ ਤੇ ਢਿੱਲਾਂ ਢੁੱਲਾਂ ਜੇ ਹੈਗੀਆਂ ਵਾ, ਸਾਰੀਆਂ ਸੂਣ ਤੱਕ ਕਵਰ ਕਰੂਗੀ। ਚੱਡਾ ਜਿਹੜਾ ਬਹੁਤ ਹੀ ਚੰਗਾ ਵਾ, ਵੇਖ ਸਕਦੇ ਜੇ, ਐਨ ਭਲਵਾਨਾਂ ਵਾਂਗੂ ਤੁਰਦੀ।
ਜੱਗੇ ਵੀਰ, ਬਾਕੀ ਥਣਾਂ ਦੀ ਪਿੱਛੇ ਦੀ ਆਪਣੀ ਫੁੱਲ ਗਰੰਟੀ ਹੋਊਗੀ, ਜੇ ਕੋਈ ਸਾਈਡ ਵੀ ਮਾਸਾ ਰੱਖੇ ਤੇ।
ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ,
ਲਓ ਜੀ, ਚੱਡਾ ਤੁਸੀਂ ਵੇਖ ਸਕਦੇ ਜੀ, ਬਾ ਕਮਾਲ ਆ ਤੇ ਨਾੜਾਂ ਨੂੜਾਂ ਵੀ ਚੱਡੇ ਤੇ ਆ ਗਈਆਂ।
ਆ ਵੇਖੋ ਜੱਗੇ ਵੀਰ ਜੀ, ਜੈਡ ਬਲੈਕ ਹੈ ਝੋਟੀ।
ਪੂਛ ਤੱਕ ਜਿਹੜੇ ਵਾਲ ਕਾਲੇ ਆ, ਵੇਖ ਸਕਦੇ ਤੁਸੀਂ।
ਹਾਂਜੀ ਹਾਂਜੀ
ਤੇ ਚਲੋ ਕੋਈ ਸਾਂਭ ਵਾਲਾ ਭਰਾ ਖੜੇ ਤੇ 15 ਤੋਂ ਵੀ ਪਲੱਸ ਜਿਹੜਾ ਦੁੱਧ ਕੱਢੀ ਜਾਊਗੀ।
ਹਾਂਜੀ ਹਾਂਜੀ।
ਇਹਦਾ ਮੁੱਲ ਮਨਜੋਤ ਵੀਰ?
ਇਹਦਾ ਮੁੱਲ 1,02,000।
1 2।
ਹਾਂਜੀ।
ਅੱਛਾ ਜੀ, ਤੇ ਕਿੰਨੇ ਕੁ ਦੀ ਦੇ ਦੇਣੀ?
98,000 ਦੀ ਦੇ ਹਾਂ।
98 ਦੀ ਭਾਜੀ?
ਕਰਦੇ ਮਨਜੋਤ ਸਿੰਘ
ਲਾਸਟ ਹੀ ਕਰ ਦਈਏ।
ਹਾਂਜੀ, ਹਾਂ ਨਾ ਹੀ ਕਰ ਦਈਏ,
ਲਾਸਟ ਹਾਂ ਨਹੀਂ ਕਰ।
95,500 ਦੀ।
ਨਹੀਂ, 95.5 ਕੀ ਹੁੰਦਾ ਹੈ?
ਪੂਰੇ 95 ਦੀ ਕਰ ਦਈਏ।
ਪੂਰੇ 95 ਦੀ ਕਰਕੇ ਇਹ ਮਜ਼ਾ ਆਉਂਦਾ ਹੀ।
95।
ਇਹ ਆਪਣੇ ਗੁੱਡੀਆਂ ਵਾਸਤੇ 500 ਤੇ ਰੱਖਦਾ ਜੇ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ, ਮਨਜੋਤ ਇੱਧਰ ਆ।
ਲਓ ਜੀ, ਗੁੱਡੀਆਂ ਵਾਸਤੇ ਚਲੋ ਉਤਰਾ ਹੀ ਹਨਾ।
ਕੀ ਗੱਲ ਆ? ਤੇ ਉਧਰ ਮੂੰਹ ਕਰਾਂ।
ਫਿਰ ਦੱਸ ਦਿਓ ਫਿਰ, ਹੈਗੀ ਗੁੰਜਾਇਸ਼ ਕੋਈ?
ਨਹੀਂ, ਇਹਨੇ ਦੀ ਵੀਰ ਜੀ ਲਾਸਟ ਹੋਣੀ
95,000।
ਠੀਕ ਹੈ। ਲਓ ਜੀ, 95,000 ਦੀ।
ਉਹ ਵੀ ਆਪਾਂ ਬਿਲਕੁਲ ਹਾਂ ਨਾ ਹੀ ਆ, ਬੇਸ਼ੱਕ ਆਪਾਂ ਸਵਾ ਕੇ ਵੇਚ ਦਾਂਗੇ ਝੋਟੀ, ਕੋਈ ਟੈਨਸ਼ਨ ਵਾਲੀ ਗੱਲ ਨਹੀਂ।
ਨਹੀਂ, ਬਿਲਕੁਲ ਕੋਈ ਸ਼ੱਕ ਨਹੀਂ ਆ। ਲਓ ਜੀ, ਫੁੱਟ ਫੁੱਟ ਬਾਹਰ ਨੂੰ ਆਈ।
ਝੋਟੀ ਕੋਈ ਕਮੀ ਅੱਧੇ ਇਹ ਵੀਰ ਜੱਗੇ, ਅੱਧਾ ਚੱਡਾ ਨਹੀਂ ਇਹ ਝੋਟੀ ਥੱਲੇ, ਤੁਰਿਆ ਨਹੀਂ ਜਾਂਦਾ ਦਾ ਝੋਟੀ ਕੋ ਚੱਡਾ ਲੈ ਕੇ।
ਹਾਂਜੀ ਭਾਜੀ। ਅੱਛਾ ਜੀ, ਠੀਕ ਹੈ, ਠੀਕ ਹੈ। ਨਹੀਂ, ਇਸ ਟਾਈਮ ਜਿਹੜਾ ਤਿਆਰ ਆ, ਬੜਾ ਚੰਗਾ ਚੱਡਾ ਵਾ।
ਹਾਂ, ਆਪਣੇ ਘਰੋਂ ਹੀ ਝੋਟੀ ਆਈ ਆ, ਆਪਾਂ ਵੇਖੀ ਵਿਖਾਈ ਝੋਟੀ ਆ, ਜੋੜਾ ਇੱਕੇ ਥਾਂ ਆਇਆ।
ਠੀਕ ਆ, ਠੀਕ ਹੈ, ਠੀਕ ਹੈ, ਠੀਕ ਹੈ।
ਏ ਜੱਗੇ ਵੀਰ ਜੀ, ਆ ਵੇਖੋ ਝੋਟੀ।
ਲਓ ਜੀ, ਮਿਲਕ ਵੈਨ 'ਚ ਵੀ ਜਿਹੜੀ ਬਹੁਤ ਚੰਗੀ ਲੱਗੀ ਆ ਤੇ ਆਹ ਕੋਠੇ ਜਿੱਡੀ।
ਜੱਗੇ ਵੀਰ, ਇੱਧਰ ਵੇਖੋ, ਰਾਤ ਉਧਰ ਦੀ ਝੋਟੀ ਆ ਹਰਿਆਣੇ ਦੀ, ਤੇ ਕੱਟੀ ਇਹਦੀ ਮਰ ਗਈ ਜੇ ਆ, ਹੁਣੇ ਮਰੀ ਆ, ਇਹ ਲਿਆਂਦੀ ਸੀ ਤੇ ਹਜੇ ਮਾੜੀ ਮੋੜ ਹੈਗੇ ਸਾਹ, ਚਲੋ ਮਰਿਆ ਵਾਲਾ ਹਿਸਾਬ ਆ।
ਠੀਕ ਹੈ, ਠੀਕ ਹੈ। ਲਓ ਜੀ, ਇਹ ਵੀ ਜੈਡ ਬਲੈਕ। ਠੀਕ ਹੈ ਜੀ, ਆਹ ਜਵਾਕ। ਠੀਕ ਆ। ਅੱਛਾ ਜੀ, ਮਰੇ ਵਾਲਾ ਹਿਸਾਬ ਕਿਤਾਬ।
ਤੇ ਜੱਗੇ ਵੀਰ, ਇੱਧਰ ਵੇਖੋ, ਕੱਦ ਮੈਂ ਵੇਖੋ ਝੋਟੀ ਦਾ।
ਕੱਦ ਦੇਖੋ ਜੀ, ਬਾ ਕਮਾਲ ਹੋਈ ਪਈ ਆ।
ਰਾਜੂ, ਇੱਧਰ ਆ ਜਰਾ।
ਇਹ ਕਿੰਨਾ ਦੁੱਧ ਭਾਜੀ ਇਹ ਕੋ ਤਿਆਰ?
ਮੈਂ ਕੋਲ ਇਹ ਕੋ ਵੀਰ ਜੀ 12 ਕਿਲੋ ਤੋਂ ਪਲੱਸ ਜੇ ਦੁੱਧ, ਕੋਈ 12 ਕੋਈ ਵੀ ਲਾ ਲੇ।
ਠੀਕ ਆ। ਲਓ ਜੀ, 12 ਤੋਂ ਪਲੱਸ ਆ ਤੇ 12 ਮੰਨ ਕੇ ਕੋਈ ਭਰਾ ਲੈ ਜੇ।
ਹਾਂਜੀ,
ਤੇ ਕਿੰਨਾ ਕੁ ਕਰ ਜੂਗੀ ਤੁਹਾਡੇ ਹਿਸਾਬ ਨਾਲ?
ਦੁੱਧ ਵੀਰ ਜੇ ਸੇਵਾ ਚੰਗੀ ਹੋਈ ਨਾ ਵੀਰ ਦੀ, ਦੁੱਧ 14-15 ਕਿਲੋ ਝੋਟੀ ਕਰ ਜੂ, ਸਾਂਭ ਘੱਟ ਹੀ ਵੀਰ ਦੀ।
ਹਾਂਜੀ, ਠੀਕ ਹੈ, ਠੀਕ ਆ।
ਹਾਂ,
ਲਓ ਜੀ, ਕੋਠੇ ਜਿੱਡੀ ਝੋਟੀ ਆ ਤੇ ਸਾਂਭ ਥੋੜੀ ਜਿਹੀ ਘੱਟ ਕੀਤੀ ਆ, ਫਿਰ ਵੀ ਚਲੋ ਦੁੱਧ ਜਿਹੜਾ 12 ਤੋਂ ਪਲੱਸ ਆ, 12 ਲੀਟਰ ਤਿਆਰ ਆ। ਚਲੋ ਕੋਈ ਚੰਗੀ ਸਾਂਭ ਵਾਲਾ ਭਰਾ ਲੈ ਗਿਆ ਤੇ 14 ਕੁ ਲੀਟਰ ਦੇ ਬਾਈ ਕਹਿੰਦਾ ਕਿ ਆਸ-ਪਾਸ ਦੁੱਧ।
ਝੋਟੀ ਦਾ ਕੱਦ ਵੇਖ ਜੱਗੇ ਵੀਰ, ਵੱਡੀ ਝੋਟੀ ਆ, ਕੋਈ ਇਧਰ ਦੀ ਨਾ ਵੀਰ ਲਾਵੇ, ਹਰਿਆਣੇ ਦੀ ਝੋਟੀ ਜੇ।
ਠੀਕ ਹੈ, ਠੀਕ ਆ। ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਪਿਓਰ ਮੋਹਰਾ ਨਸਲ ਦੀ, ਫੇਸ ਕੁਆਲਿਟੀ ਚੈੱਕ ਕਰਾਉਂਦੇ ਆ।
ਦੇਖੋ ਵੀਰ,
ਲਓ ਜੀ, ਪਿੱਠ ਪੁੜਾ ਵੀ ਜਿਹੜਾ ਬਹੁਤ ਹੀ ਚੰਗਾ ਆ ਗਿਆ ਤੇ ਕੱਦ ਜਿਹੜਾ ਬਹੁਤ ਹੀ ਤਕੜਾ ਵਾ।
ਜੱਗੇ ਵੀਰ ਵੇਖ ਝੋਟੀ ਉੱਚੀ ਆ।
ਹਾਂਜੀ ਹਾਂਜੀ। ਕਿੰਨਵਾਂ ਸੂਆ ਸੂਈ ਭਾਜੀ?
ਦੂਜਾ ਸੂਆ ਵੀਰ।
ਠੀਕ ਹੈ, ਠੀਕ ਹੈ। ਲਓ ਜੀ, ਦੂਜਾ ਸੂਆ ਸੂਈ ਜੇ ਤੇ ਵੇਖ ਸਕਦੇ ਤੁਸੀਂ।
ਇੱਧਰ ਵੇਖੋ, ਉਦਾਂ ਡਰਦੀ ਆ। ਆ ਵੇਖੋ, ਆ ਵੇਖੋ, ਇੱਧਰ ਵੇਖ, ਠੰਡੀ ਸੀ ਆ।
ਠੀਕ ਹੈ, ਠੀਕ ਹੈ। ਲਓ ਜੀ, ਸੀਲੀਆਂ ਸੂਲੀਆਂ ਵੇਖ ਸਕਦੇ ਤੁਸੀਂ। ਠੀਕ ਹੈ, ਠੀਕ ਹੈ ਜੀ।
ਤੇ ਹੁਣ ਆਪਾਂ ਇਹਦੀ ਭੂਸ਼ੀ ਬਣਾ ਦੇਣੀ ਆ।
ਅੱਛਾ ਜੀ।
ਠੀਕ ਆ। ਕੋਈ ਵੀਰ ਆਪਾਂ ਮੰਨ ਲਓ।
ਠੀਕ ਹੈ, ਠੀਕ ਹੈ। ਲਓ ਜੀ, ਵੇਲ ਵੂਲ ਵੀ ਜਿਹੜੀ ਬਹੁਤ ਹੀ ਚੰਗੀ ਆ, ਕੱਲੀ ਗੱਡੀ ਦੇ ਵਿੱਚ ਆਊਗੀ ਤੇ ਆਊਗੀ ਵੀ ਬਲਰ ਉਹਦੇ ਵਿੱਚ। ਲਓ ਜੀ, ਲਾਗੇ ਨੂੰ ਚੈੱਕ ਕਰਾਉਂਦੇ, ਥਣਾਂ ਦਾ ਸਾਈਜ਼ ਗਿਆ ਜਿਹੜਾ ਸ਼ਾਨਦਾਰ ਆ, ਕੱਲਾ ਕੱਲਾ ਲੱਗਾ ਜੇ।
ਜੱਗੇ ਵੀਰ, ਠੰਡੀ ਸੀਲ ਬੜੀ ਹੈ ਝੋਟੀ, ਬਹੁਤ ਠੰਡੀ ਸੀਲ ਆ, ਕਿਤੇ ਖਰਾਬ ਨਹੀਂ ਕਰਨ ਵਾਲੀ।
ਹਾਂਜੀ ਭਾਜੀ। ਠੀਕ ਹੈ ਜੀ, ਠੀਕ ਹੈ। ਹਾਂਜੀ।
ਆ ਵੇਖੋ ਥਣ ਭਾਂਡਾ ਵੇਖੋ ਝੋਟੀ ਨੂੰ।
ਠੀਕ ਹੈ, ਠੀਕ ਹੈ। ਲਓ ਜੀ, ਚੱਡਾ ਜਿਹੜਾ ਬਾ ਕਮਾਲ ਆ।
ਅਜੇ ਚਵਾਈ ਵੀ 6:30 7 ਵਜੇ ਦੀ ਹੋਈ ਆ।
ਅੱਛਾ ਜੀ।
ਹਾਂਜੀ।
ਠੀਕ ਹੈ, ਠੀਕ ਹੈ। ਲਓ ਜੀ, 6:30 7 ਵਜੇ ਦੀ ਚਵਾਈ ਹੋਈ ਹੈ ਉਸ ਹਿਸਾਬ ਨਾਲ।
ਤੇ ਇਹਦੀ ਆਪਾਂ ਭੂਸ਼ੀ ਬਣਾ ਦਾਂਗੇ। ਕੋਈ ਵੀਰ ਲੈ ਜੇ, ਕੋਈ ਖਰਾਬ ਕਰਨ ਵਾਲੀ ਨਹੀਂ ਝੋਟੀ ਹੈਗੀ ਕਿ ਕਿਸੇ ਨੂੰ ਕੋਈ ਖਰਾਬ, ਉਧਰ ਦੀ ਝੋਟੀ ਆ, ਧਾਰ ਤੇ ਮਿਲੂਗੀ।
ਠੀਕ ਹੈ ਭਾਜੀ। ਅੱਛਾ ਜੀ। ਠੀਕ ਹੈ, ਠੀਕ ਹੈ। ਤੇ ਇਹਦਾ ਮੁੱਲ ਮਨਜੋਤ ਵੀਰ?
ਹਾਂਜੀ।
ਇਹਦਾ ਮੁੱਲ 88,000 ਦੇ।
ਅੱਛਾ ਜੀ।
ਮੁੱਲ ਦੇ ਵੀਰ ਇਹਦਾ ਪਾਉਣਾ ਹੈ ਪੂਰਾ ਹੀ, ਹੁਣ ਬੱਚਾ ਬੰਦ ਕਰਕੇ ਆਪਾਂ ਜਾਇਜ਼ ਮੁੱਲ ਪਾ ਦੇਣਾ ਹੈ।
ਅੱਛਾ ਜੀ। ਠੀਕ ਆ। ਚਲੋ, ਇਹ 'ਚ ਤੁਹਾਨੂੰ ਪਤਾ ਹੁਣ ਲੇਸ ਲੱਗਣੀ ਆ ਤੇ।
ਹਾਂਜੀ, ਲੇਸ ਲੱਗ ਸਕਦੀ ਆ।
ਬਿਲਕੁਲ ਬਿਲਕੁਲ ਜੀ। ਕਰ ਦਈਏ ਫਿਰ ਥੋੜਾ ਬਹੁਤਾ?
83,000 ਦੀ ਦੇ ਦਈਏ।
ਕਰਦੇ ਹਾਂ ਨਾ ਮਨਜੋਤ ਵੀਰ।
ਹਾਂ ਨਾ ਮਨਜੋਤ ਵੀ ਕਰ ਆ ਵੀ ਕਰਦੇ, ਕੋਈ ਨਹੀਂ।
ਕਰਦੇ ਦੇ ਯਾਰ। 80,000 ਦੀ ਦੇ ਦਾਂ।
ਲਓ ਵੀ ਜੀ, ਹਾਂ ਨਾ 80,000 ਦੀ ਝੋਟੀ ਦੇ ਦਾਂਗੇ।
ਠੀਕ ਹੈ ਜੀ।
ਵੇਖੋ ਥਣ ਭਾਂਡਾ ਜੱਗੇ ਵੀਰ ਵਿਖਾ ਕੇ ਝੋਟੀ।
ਠੀਕ ਹੈ, ਠੀਕ ਹੈ। ਲਓ ਜੀ, ਚੱਡਾ ਬਾ ਕਮਾਲ ਆ। ਬਾਕੀ ਚੋਈਆਂ ਚਵਾਈਆਂ ਜੋ ਉਸ ਹਿਸਾਬ ਨਾਲ ਕੋਈ ਵੀਰ ਭਰਾ ਅੰਦਾਜ਼ਾ ਲਾਵੇ 80,000 ਦੀ। ਚਲੋ ਲਈ ਵੀਰ ਨੇ ਮਹਿੰਗੀ, ਚਲੋ ਤੁਹਾਨੂੰ ਪਤਾ ਹੋਣਾ।
ਹਾਂ, ਝੋਟੀ ਦਾ ਬੱਚਾ ਆਪਣੇ ਕੋਲ ਹੁਣੇ ਆਣ ਕੇ ਮਰਿਆ ਜੇ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂ, ਆਪਣੇ ਕੋਲ ਮਰਿਆ, ਬਿਲਕੁਲ ਸਹੀ ਕੱਟੀ ਸੀ ਮਗਰ।
ਅੱਛਾ ਜੀ।
ਤੇ ਹੁਣ ਆਪਾਂ ਇਹਦੀ ਭੂਸ਼ੀ ਬਣਾ ਦੇਣੀ ਹੈ, ਕੋਈ ਚੱਕਰ ਨਹੀਂ ਹੈਗਾ।
ਹਾਂਜੀ ਹਾਂਜੀ।
ਠੀਕ ਹੈ ਨਾ? ਤੇ ਬਾਕੀ ਕੋਈ ਵੀਰ ਆਪਣੀ ਤਸੱਲੀ ਕਰਕੇ ਤੇ ਫਿਰ ਖੜੇ।
ਠੀਕ ਹੈ ਭਾਜੀ। ਠੀਕ ਹੈ, ਠੀਕ ਹੈ।
ਠੀਕ ਹੈ ਨਾ? ਤੇ ਬਾਕੀ ਜਿਹੜੀ ਆਪਾਂ ਆਨਲਾਈਨ ਭੇਜਾਂਗੇ, ਥਣਾਂ ਦੀ ਪਿੱਛੇ ਦੀ ਆਪਣੀ ਗਰੰਟੀ ਹੋਊ।
ਲਓ ਜੀ। ਹਾਂਜੀ।
ਚਲੋ ਦੁੱਧ ਨਹੀਂ ਅਸੀਂ ਕਹਿ ਸਕਦੇ, ਕਿਲੋ ਅੱਧਾ ਕਿਲੋ ਦਾ ਫਰਕ ਪੈ ਸਕਦਾ ਉੱਪਰੇ ਥਾਂ ਜਾ।
ਠੀਕ। ਹਾਂਜੀ ਹਾਂਜੀ। ਨਹੀਂ, ਬਿਲਕੁਲ ਬਿਲਕੁਲ, ਇਹ ਤਾਂ ਸਹੀ ਗੱਲ ਹੈ ਜੀ।
ਠੀਕ ਹੈ ਭਾਜੀ ਕਿ ਨਹੀਂ?
ਚਲੋ ਉੱਪਰੇ ਥਾਂ ਪੈਂਡੇ ਪੂੰਡੇ ਵਿੱਚ ਪਾ ਜਾਂਦਾ, ਪਾ ਜਾਂਦਾ, ਸਹੀ ਗੱਲ ਆ।
ਹਾਂ, ਕਿਉਂਕਿ ਚਲੋ ਪਸ਼ੂ ਜਦੋਂ ਪੈਣੇ ਜਾਣਾ ਫਰਕ ਦੂਜੇ ਥਾਂ ਵੈਸੇ ਹੀ ਪਾ ਜਾਂਦਾ ਏ। ਹਾਂ, ਤੇ ਬਾਕੀ ਕੋਈ ਥਣਾਂ ਚ ਐਬ ਹੋਵੇ, ਕੋਈ ਹੋਰ ਹੋਵੇ, ਆਪਾਂ ਜ਼ਿੰਮੇਵਾਰ ਆ।
ਬਿਲਕੁਲ ਬਿਲਕੁਲ, ਸਹੀ ਗੱਲ ਹੈ ਜੀ।
ਹਾਂ।
ਲਓ ਜੀ, ਪਸ਼ੂ ਵੀਰ ਦੇ ਕੋਲ ਚੰਗੇ ਆ, ਰੇਟ ਬਿਲਕੁਲ ਨਾਰਮਲ ਹੁੰਦੇ ਆ ਵੀਰ ਦੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਚਲੋ ਕਿਸੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ, ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।